ਜੀ ਸਰ ਅੱਜ ਤੁਸੀਂ ਮਤਲਬ ਅੱਜ ਗੁਰਨਾਣਕ ਤੇਜ ਜੀ ਦਾ ਜੋਤੀ ਜੋਤ ਦਿਵਸ ਹੈ ਜੀ ਤੇ ਮਹਾਰਾਜ ਦਾ ਹਮੇਸ਼ਾ ਹੀ ਉਹ ਆਸਰਾ ਉਹ ਲੋੜਦੇ ਆ ਜੀ ਇਸ ਦਾ ਸਾਨੂੰ ਮਤਲਬ ਕੋਸ਼ਿਸ਼ ਕਰੀ ਦੀ ਜਿੰਨਾ ਮਹਾਰਾਜ ਦੇ ਨੇੜੇ ਰਹਿ ਸਕੀਏ ਅਸਲ ਜ ਰਹਿ ਵੀ ਕਹਦਾ ਸਕੀਏ ਮਹਾਰਾਜ ਜਿੰਨਾ ਸਾਨੂੰ ਨੇੜੇ ਰੱਖ ਲੈਣ ਉਹ ਇੰਨੀ ਕੋਸ਼ਿਸ਼ ਕਰੀ ਦੀ ਆ ਜੀ ਤੇ ਜਦੋਂ ਦਰਬਾਰ ਸਾਹਿਬ ਆਉਂਦੇ ਆ ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ ਤੁਸੀਂ ਕੀ ਹੋ ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ ਇਦਰਾ ਬੰਦਾ ਮੰਗਤੇ ਵਰਗਾ ਰਵੇ ਤੇ ਠੀਕ ਰਹਿੰਦਾ ਜੀ ਔਕਾਤ ਨੂੰ ਯਾਦ ਰੱਖਦੇ। ਸੋ ਦਰਬਾਰ ਸਾਹਿਬ ਆਇਆ ਜੀ ਬਹੁਤ ਆਨੰਦ ਆ ਰਿਹਾ। ਮਹਾਰਾ ਦੀ ਕਿਰਪਾ ਬਹੁਤ ਸ਼ੁਕਰ ਹੈ ਜੀ। ਥੈਂਕ ਯੂ। ਅੱਜ ਬੜਾ ਪਵਿੱਤਰ ਦਿਹਾੜਾ ਹੈ। ਅੱਜ ਬਾਬਾ ਨਾਨਕ ਦਾ ਉਹ ਪੁਰਬ ਹੈ ਜਦੋਂ ਸਾਨੂੰ ਸਦੀਵੀ ਮਿਸ਼ੋੜਾ ਦੇ ਕੇ ਗਏ। ਜੋਤੀ ਜੋਤ ਸਮਾਏ। ਤੇ ਅੱਜ ਉਸ ਦਿਹਾੜੇ ਦੇ ਉੱਤੇ ਮੈਂ ਤੇ ਹੈਪੀ ਰਹਿ ਕੋਟੀ। ਮੇਰਾ ਛੋਟਾ ਭਰਾ ਅਜੀਜ਼ ਮੇਰਾ ਤੇ ਮੇਰੇ ਨਾਲ ਦੋ ਫਿਲਮ ਰਾਈਟਰ ਮਨਮੀਤ ਤੇ ਗਮਦੂਰ ਉਹ ਵੀ ਦੋਨੇ ਆਏ ਨੇ ਤੇ ਨਕਮਸਤ ਕੋਣ ਆਇਆ ਆਸ਼ੀਰਵਾਦ ਲੈਣ ਆਇਆ ਸੱਚੇ ਪਾਤਸ਼ਾਹ ਦਾ ਗੁਰੂ ਰਾਮਦਾਸ ਜੀ ਕੋਈ ਨਵਾਂ ਪ੍ਰੋਜੈਕਟ ਲੈ ਕੇ ਆਏ ਹਾਂ ਜੀ ਹਾਂਜੀ ਕਿ ਇਹਨਾਂ ਨੇ ਗਮਦੂਰ ਤੇ ਦੋਨਾ ਭਰਾਵਾਂ ਨੇ ਇੱਕ ਬਹੁਤ ਹੀ ਖੂਬਸੂਰਤ ਫਿਲਮ ਲਿਖੀ ਹੈ ਤੇ ਹੈਪੀ ਰੈਕੋਟੀ ਸਾਹਿਬ ਉਹਨਾਂ ਦੇ ਗੀਤ ਲਿਖਣਗੇ ਤੇ ਉਸ ਫਿਲਮ ਦੇ ਕਨਸੈਪਟ ਨੂੰ ਡਿਸਕਸ ਕਰਨ ਦੇ ਲਈ ਅੱਜ ਵਿਸ਼ੇਸ਼ ਤੌਰ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਉਹਨਾਂ ਦੀ ਧਾਰਮਿਕ ਅਧਿਐਨ ਕਰਦੀ ਹੈਗੀ ਆ ਪ੍ਰਚਾਰ ਕਮੇਟੀ ਉਹਨਾਂ ਨਾਲ ਡਿਸਕਸ ਕੀਤਾ ਹੈਗਾ ਇੱਕ ਸੋਸ਼ਲ ਫਿਲਮ ਹੈਗੀ ਆ ਸੋ ਉਸ ਸੰਬੰਧ ਦੇ ਵਿੱਚ ਇੱਥੇ ਓਟ ਆਸਰਾ ਵੀ ਲੈਣ ਆਇਆ ਸੱਚੇ ਪਾਤਸ਼ਾਹ ਤੋਂ ਤੇ ਐਸ ਲਈ ਅੱਜ ਵਿਸ਼ੇਸ਼ ਤੌਰ ਤੇ ਜੀ ਸਰ ਤੁਸੀਂ ਨਾ ਤੁਹਾਨੂੰ ਪਤਾ ਸ਼ੋਅ ਹੈ ਅੱਜ ਗੁਰਨਾਣਕ ਤੇਜ ਜੀ ਦਾ ਜੋਤੀ ਜੋਤ ਦਿਵਸ ਹੈ ਜੀ ਤੇ ਮਹਾਰਾਜ ਦਾ ਹਮੇਸ਼ਾ ਹੀ ਉਹ ਆਸਰਾ ਉਹ ਲੋੜਦੇ ਆ ਜੀ ਇਸ ਤਾਂ ਸਾਨੂੰ ਮਤਲਬ ਕੋਸ਼ਿਸ਼ ਕਰੀ ਦੀ ਜਿੰਨਾ ਮਹਾਰਾਜ ਦੇ ਨੇੜੇ ਰਹਿ ਸਕੀਏ ਅਸਲ 'ਚ ਰਹਿ ਵੀ ਕਹਦਾ ਸਕੀਏ ਮਹਾਰਾਜ ਜਿੰਨਾ ਸਾਨੂੰ ਨੇੜੇ ਰੱਖ ਲੈਣ ਉਹ ਇੰਨੀ ਕੋਸ਼ਿਸ਼ ਕਰੀ ਦੀ ਆ ਜੀ ਤੇ ਜਦੋਂ ਦਰਬਾਰ ਸਾਹਿਬ ਆਉਂਦੇ ਆ ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ ਤੁਸੀਂ ਕੀ ਹੋ ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ ਤੇ ਦਰ ਬੰਦਾ ਮੰਗ ਤੇ ਵਰਗਰ ਰਵੇ ਤੇ ਠੀਕ ਰਹਿੰਦਾ ਜੀ ਔਕਾਤ ਨੂੰ ਯਾਦ ਰੱਖਦੇ। ਸੋ ਦਰਬਾਰ ਸਾਹਿਬ ਆਇਆ ਜੀ ਬਹੁਤ ਆਨੰਦ ਆ ਰਿਹਾ। ਮਹਾਰਾਜ ਦੀ ਕਿਰਪਾ ਬਹੁਤ ਸ਼ੁਕਰ ਹੈ ਜੀ। ਥੈਂਕ ਯੂ। ਅੱਜ ਬੜਾ ਪਵਿੱਤਰ ਦਿਹਾੜਾ ਹੈ। ਅੱਜ ਬਾਬਾ ਨਾਨਕ ਦਾ ਉਹ ਪੁਰਬ ਹੈ ਜਦੋਂ ਸਾਨੂੰ ਸਦੀਵੀ ਮਿਸ਼ੋੜਾ ਦੇ ਕੇ ਗਏ। ਜੋਤੀ ਜੋਤ ਸਮਾਏ। ਤੇ ਅੱਜ ਉਸ ਦਿਹਾੜੇ ਦੇ ਉੱਤੇ ਮੈਂ ਤੇ ਹੈਪੀ ਰਹਿ ਕੋਟੀ। ਜਿਹੜਾ ਛੋਟਾ ਭਰਾ ਅਜੀਜ਼ ਮੇਰਾ ਤੇ ਮੇਰੇ ਨਾਲ ਦੋ ਫਿਲਮ ਰਾਈਟਰ ਮਨਮੀ ਤੇ ਗਮਦੂਰ ਉਹ ਵੀ ਦੋਨੇ ਆਏ ਨੇ ਤੇ ਨਕਮਸਤ ਕੋਣ ਆਇਆ ਆਸ਼ੀਰਵਾਦ ਲੈਣ ਆਇਆ ਸੱਚੇ ਪਾਤਸ਼ਾਹ ਦਾ ਗੁਰੂ ਰਾਮਦਾਸ ਜੀ ਕੋਈ ਨਵਾਂ ਪ੍ਰੋਜੈਕਟ ਲੈ ਕੇ ਆਏ ਹਾਂ ਜੀ ਹਾਂਜੀ ਕਿ ਇਹਨਾਂ ਨੇ ਗਮਦੂਰ ਤੇ ਦੋਨਾ ਭਰਾਵਾਂ ਨੇ ਇੱਕ ਬਹੁਤ ਹੀ ਖੂਬਸੂਰਤ ਫਿਲਮ ਲਿਖੀ ਹੈ ਤੇ ਹੈਪੀ ਰੈਕੋਟੀ ਸਾਹਿਬ ਉਹਨਾਂ ਦੇ ਗੀਤ ਲਿਖਣਗੇ ਤੇ ਉਸ ਫਿਲਮ ਦੇ ਕਨਸੈਪਟ ਨੂੰ ਡਿਸਕਸ ਕਰਨ ਦੇ ਲਈ ਅੱਜ ਵਿਸ਼ੇਸ਼ ਤੌਰ ਤੇ ਸ਼ਰੋਮ ਨੇ ਗੁਰਦੁਆਰਾ ਪਰਵੰਦ ਕਮੇਟੀ ਦੀ ਜਿਹੜੀ ਉਹਨਾਂ ਦੀ ਧਾਰਮਿਕ ਅਧਿਐਨ ਕਰਦੀ ਹੈਗੀ ਆ ਪ੍ਰਚਾਰ ਕਮੇਟੀ ਉਹਨਾਂ ਨਾਲ ਡਿਸਕਸ ਕੀਤਾ ਹੈਗਾ ਇੱਕ ਸੋਸ਼ਲ ਫਿਲਮ ਹੈਗੀ ਆ ਸੋ ਉਸ ਸੰਬੰਧ ਦੇ ਵਿੱਚ ਇੱਥੇ ਓਟ ਆਸਰਾ ਵੀ ਲੈਣ ਆਇਆ ਸੱਚੇ ਪਾਤਸ਼ਾਹ ਤੋਂ ਤੇ ਐਸ ਲਈ ਅੱਜ ਵਿਸ਼ੇਸ਼ ਤੌਰ ਤੇ